ਮੌਸਮ ਦੀ ਹੈ ਜੋ ਪਿੱਛੇ ਤਸਵੀਰ ਹੈ, ਇਸ ਵੇਲੇ ਉੱਤਰ ਭਾਰਤ ਸਮੇਤ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦੀ ਤਸਵੀਰ ਨਜ਼ਰ ਆ ਰਹੀ ਹੈ, ਜਿੱਥੇ ਕਿ ਜਿਹੜੀ ਸੰਘਣੀ ਧੁੰਦ ਦੀ ਚਿੱਟੀ ਚਾਦਰ ਨਜ਼ਰ ਆ ਰਹੀ ਹੈ ਔਰ ਵਿਜ਼ਿਬਿਲਟੀ ਕਈ ਥਾਵਾਂ ਤੇ ਬਿਲਕੁਲ ਜ਼ੀਰੋ ਹੋ ਚੁੱਕੀ ਹੈ, ਜਿਸ ਨਾਲ ਜਿਹੜੀ ਜਨ ਜੀਵਨ ਹੈ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। ਸੋ ਇਸ ਵੇਲੇ ਪੰਜਾਬ ਸਮੇਤ ਪੂਰਾ ਉੱਤਰ ਭਾਰਤ ਹੀ ਕੜਾਕੇ ਦੀ ਠੰਡ ਵਿੱਚ ਹੈ ਔਰ ਸਭ ਤੋਂ ਜ਼ਿਆਦਾ ਮੁਸ਼ਕਿਲ ਖੜੀ ਕਰ ਰਹੀ ਹੈ ਇਹ ਜੋ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਦੇ ਨਾਲ ਭਾਵੇਂ ਸੜਕੀ ਆਵਾਜਾਈ ਹੋਵੇ, ਰੇਲ ਆਵਾਜਾਈ ਜਾਂ ਹਵਾਈ ਸੇਵਾਵਾਂ ਸਭ ਪ੍ਰਭਾਵਿਤ ਹੋ ਰਹੀਆਂ ਨੇ। ਔਰ ਉੱਥੇ ਹੀ ਹਾਦਸੇ ਦੀਆਂ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਧੁੰਦ ਦਾ ਉਡਾਨਾਂ ਤੇ ਵੀ ਵਿਆਪਕ ਅਸਰ ਜਿਹੜਾ ਹੈ ਪੈਂਦਾ ਨਜ਼ਰ ਆ ਰਿਹਾ ਹੈ। ਠੰਡ ਤੋਂ ਬਚਣ ਲਈ ਲੋਕਾਂ ਵੱਲੋਂ ਅੱਗ ਦਾ ਸਹਾਰਾ ਲਿਆ ਜਾ ਰਿਹਾ ਹੈ, ਲੇਕਿਨ ਇਸ ਵੇਲੇ ਜੋ ਤਾਪਮਾਨ ਬਣਿਆ ਹੋਇਆ ਹੈ ਔਰ ਜਿਸ ਤਰ੍ਹਾਂ ਦੇ ਨਾਲ ਵਿਜ਼ਿਬਿਲਟੀ ਘਟੀ ਹੈ, ਇਸ ਨੇ ਜ਼ਿੰਦਗੀ ਦੀ ਰਫ਼ਤਾਰ ਤੇ ਪੂਰੀ ਤਰ੍ਹਾਂ ਦੇ ਨਾਲ ਬ੍ਰੇਕ ਲਗਾ ਦਿੱਤੀ ਹੈ ਔਰ ਵੱਡੀ ਮੁਸ਼ਕਿਲ ਖੜੀ ਕਰ ਰਹੀ ਹੈ। ਸੋ ਧੁੰਦ ਦਾ ਉਡਾਨਾਂ ਤੇ ਇੱਥੇ ਵੱਡਾ ਅਸਰ ਪੈ ਰਿਹਾ, ਸੜਕੀ ਆਵਾਜਾਈ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ ਔਰ ਉੱਥੇ ਸੜਕੀ ਹਾਦਸਿਆਂ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ ਹੈ। ਸਾਡੇ ਨਾਲ ਸਾਡੇ ਸਹਿਯੋਗੀ, ਉਹਨਾਂ ਤੋਂ ਅਸੀਂ ਜਾਣਕਾਰੀ ਇਸ ਵੇਲੇ ਦੀ ਲੈਂਦੇ ਹਾਂ, ਕੀ ਕੁਝ ਜਾਣਕਾਰੀ ਹੈ। ਗੁਰਦਰਸ਼ਨ, ਤਸਵੀਰ ਅਸੀਂ ਤੁਹਾਡੇ ਪਿੱਛੇ ਦੇਖ ਸਕਦੇ ਹਾਂ, ਇੱਦਾਂ ਲੱਗ ਰਿਹਾ ਕਿ ਪਿੱਛੇ ਇੱਕ ਸਿਰਫ ਚਿੱਟੀ ਦੀਵਾਰ ਹੈ ਔਰ ਇਹ ਤਸਵੀਰ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਬਣੀ ਹੋਈ ਹੈ। ਕੀ ਕੁਝ ਹੋਰ ਜਾਣਕਾਰੀ?
ਬਿਲਕੁਲ ਰਾਧਾ, ਜਿਹੜੀ ਅੱਜ ਜਿਹੜੀ ਠੰਡ ਦਾ ਜਿਹੜਾ ਗੱਲ ਕਰਦੇ ਹਾਂ ਤਾਪਮਾਨ ਦੀ, ਫੇਰ ਅੱਜ ਤੋਂ ਸੰਗਰੂਰ ਦੇ ਵਿੱਚ ਜਿਹੜਾ 3 ਟੈਂਪਰੇਚਰ ਹੈ ਉਹ ਰਿਕਾਰਡ ਕੀਤਾ ਗਿਆ। ਤੇ ਦੂਜੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖੋ ਕਿ ਚਿੱਟੀ ਚਾਦਰ ਦੀ ਕੰਧ ਲੱਗ ਰਹੀ ਆ, ਪਰ ਤੁਹਾਨੂੰ ਦੱਸ ਦਈਏ ਕਿ ਸਾਤੋਂ ਸਿਰਫ 10 ਗਜ ਦੀ ਦੂਰੀ ਜਿੱਥੋਂ ਗੱਡੀਆਂ ਮੁੜਦੀਆਂ ਨਜ਼ਰ ਆਉਂਦੀਆਂ ਨੇ, ਉੱਥੇ ਜਿਹੜਾ ਐਕਸਪ੍ਰੈਸ ਹਾਈਵੇ ਹੈਗਾ ਨਿਕਲਦਾ, ਜੋ ਜਿਹੜਾ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਆ ਜਿਹੜਾ, ਉਹ ਉਸ ਦੀ ਜਿਹੜਾ ਰੋਡ ਆ ਪੁਲ ਬਣਿਆ ਹੋਇਆ। ਸਾਨੂੰ ਪੁਲ ਦੀਆਂ ਤਸਵੀਰਾਂ ਬਿਲਕੁਲ ਦਿਖਾਈ ਨਹੀਂ ਦਿੰਦੀਆਂ ਹੈਗੀਆਂ। ਦੂਜੀ ਗੱਲ ਇਹ ਵੀ ਦੱਸ ਦਈਏ ਕਿ ਜਿਹੜੇ ਸੜਕੀ ਹਾਦਸੇ ਨੇ, ਇਹ ਲੋੜ ਹੈ ਇੱਥੇ ਧਿਆਨ ਰੱਖਣ ਦੀ, ਕਿਉਂਕਿ ਜਿਹੜੀ ਧੁੰਦ ਸੰਘਣੀ ਹੋਣ ਦੇ ਕਾਰਨ ਲੋਕਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਆ। ਸਾਡੇ ਸਾਹਮਣੇ ਇੱਕ ਤੁਸੀਂ ਦੇਖੋਗੇ ਇੱਥੇ ਜਿਹੜੀ ਸੜਕਾਂ ਨੂੰ 92 ਨੂੰ ਜਿਹੜਾ 92 ਨੂੰ ਸਿੰਗਲ ਕੀਤਾ ਜਾਂਦਾ ਕਿਉਂਕਿ ਅੱਗੇ ਪੁਲ ਦਾ ਕੰਮਕਾਰ ਚੱਲ ਰਿਹਾ। ਦੂਜੇ ਪਾਸੇ ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਆ ਜਾਂ ਠੇਕੇਦਾਰ ਦੀ ਜਿਹੜੀ ਅਣਗਹਿਲੀ ਆ, ਲਾਈਟ ਲੱਗੀ ਹੋਈ ਹੈ, ਇੰਨੀ ਸੰਘਣੀ ਧੁੰਦ ਹੋਣ ਦੇ ਬਾਵਜੂਦ ਵੀ ਜਿਹੜੀ ਲਾਈਟ ਆ ਬਿਲਕੁਲ ਬੰਦ ਹੈ।
ਜੀ
ਇੱਥੋਂ ਗੱਡੀਆਂ ਜਿਹੜੀਆਂ ਬਿਲਕੁਲ ਸਲੋ ਹੋ ਕੇ ਲੰਘਦੀਆਂ ਨੇ, ਪਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉਹਨਾਂ ਵੱਲੋਂ ਕੋਈ ਵੀ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ। ਵਿਜੀਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖੋ ਕਿ ਦੂਰ ਜਿਹੜੀਆਂ ਸਾਤੋਂ ਲਾਈਟਾਂ ਨੇ ਉਹ ਬਿਲਕੁਲ ਧੁੰਦਲੀਆਂ ਨਜ਼ਰ ਆਉਂਦੀਆਂ ਨੇ, ਉੱਥੇ ਜਾ ਕੇ ਗੱਡੀਆਂ ਬਿਲਕੁਲ ਦਿਖਣੀਆਂ ਬੰਦ ਹੋ ਜਾਂਦੀਆਂ ਨੇ, ਲਾਈਟਾਂ ਵੀ ਬਿਲਕੁਲ ਬੰਦ ਹੋ ਜਾਂਦੀਆਂ ਨੇ।
ਜੀ
ਪਰ ਇਸ ਟਾਈਮ ਜਿਹੜੀ ਤੁਹਾਨੂੰ ਦੂਸਰੀ ਗੱਲ ਇਹ ਵੀ ਦੱਸ ਦਈਏ ਕਿ ਜਿਸ ਤਰ੍ਹਾਂ ਕਣਕ ਦੀ ਫਸਲ ਹੈ, ਕਣਕ ਦੀ ਫਸਲ ਦੇ ਲਈ ਇਹ ਜਿਹੜੀ ਠੰਡ ਹੈ ਬਹੁਤ ਲਾਭਦਾਇਕ ਹੋਣ ਵਾਲੀ ਹੈ, ਪਰ ਜਿਵੇਂ ਆਲੂ ਦੀ ਜਿਹੜੀ ਜਾਂ ਸਬਜ਼ੀਆਂ ਨੇ, ਇਹ ਜਿਹੜੀ ਜ਼ਿਆਦਾ ਠੰਡ ਹੈ ਉਹਦਾ ਅਸਰ ਹੈ ਜਿਹੜਾ ਸਬਜ਼ੀ ਤੇ ਆਲੂ ਦੀ ਫਸਲ ਤੇ ਬਹੁਤ ਮਾੜਾ ਪੈਣ ਵਾਲਾ, ਕਿਉਂਕਿ ਜ਼ਿਆਦਾ ਠੰਡ ਦੇ ਵਿੱਚ ਜਿਹੜੀ ਆਲੂ ਦੀ ਫਸਲ ਹੈ ਉਹ ਸੁੱਕਣੀ ਸ਼ੁਰੂ ਹੋ ਜਾਂਦੀ ਹੈ। ਪਰ ਜਿਹੜੇ ਹਾਲਾਤ ਬਣੇ ਹੋਏ ਨੇ, ਤੁਸੀਂ ਦੇਖੋ ਕਿ ਸਾਈਕਲਾਂ ਦੇ ਉੱਤੇ ਜਿਹੜੇ ਰੋਜ਼ਮਰਾ ਦੇ ਕੰਮ ਕਰਨੇ ਵਾਲੇ ਲੋਕ ਨੇ ਉਹ ਆਪਣੇ ਰੋਜ਼ ਦੇ ਰੂਟੀਨ ਦੇ ਕੰਮ ਕਰਨ ਲਈ ਨਿਕਲ ਰਹੇ ਨੇ, ਤੇ ਪਰ ਫਿਰ ਵੀ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਜਿਹੜੀ ਠੰਡ ਹੈ ਇਸ ਵਾਰੀ, ਲੋਕ ਕਹਿੰਦੇ ਆ ਕਿ ਲੋਹੜੀ ਤੋਂ ਬਾਅਦ ਜਿਹੜੀ ਠੰਡ ਹੈ ਘਟਣੀ ਸ਼ੁਰੂ ਹੋ ਜਾਂਦੀ ਹੈ, ਪਰ ਇਸ ਵਾਰੀ ਉਲਟਾ ਹੋਇਆ ਕਿ ਠੰਡ ਹੈ ਜਿਹੜੀ ਲੋਹੜੀ ਤੋਂ ਬਾਅਦ ਵਧਣੀ ਸ਼ੁਰੂ ਹੋਈ ਹੈ, ਕਿਉਂਕਿ ਲੇਟ ਪੈਣ ਦਾ ਕਾਰਨ ਹੈ ਜਿਹੜਾ ਠੰਡ, ਕਿਤੇ ਨਾ ਕਿਤੇ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਹੈ ਉਹਦਾ ਕਾਰਨ ਹੈ ਕਿ ਜਿਹੜਾ ਟਾਈਮ ਹੈ ਠੰਡ ਜਾਂ ਗਰਮੀ ਦਾ ਜਿਹੜਾ ਟਾਈਮ ਹੈ ਉਹ ਚੇਂਜ ਹੁੰਦਾ ਜਾਪਦਾ, ਹਰ ਸਾਲ ਜਿਹੜੀ ਠੰਡ ਹੈ ਲੇਟ ਪੈਣਾ ਸ਼ੁਰੂ ਹੁੰਦੀ ਹੈ।
ਜੀ ਬਿਲਕੁਲ ਠੰਡ ਜਿਹੜੀ ਹੈ ਦੇਰੀ ਨਾਲ ਪੈ ਰਹੀ ਹੈ ਔਰ ਦੇਰੀ ਨਾਲ ਖਤਮ ਹੋ ਰਹੀ ਹੈ ਔਰ ਹਾਲਾਤ ਇਹ ਨੇ ਕਿ ਹੁਣ ਇਸ ਵੇਲੇ ਇਹ ਤਸਵੀਰ ਜਿਹੜੀ ਹੈ, ਭਾਵੇਂ ਦਿੱਲੀ ਹੋਵੇ, ਸੰਗਰੂਰ, ਇਹ ਰੋਹਤਕ ਦੀਆਂ ਤਸਵੀਰਾਂ, ਕਿਸ ਕਦਰ ਇਸ ਵੇਲੇ ਕੜਾਕੇ ਦੀ ਠੰਡ ਪੰਜਾਬ ਸਮੇਤ ਪੂਰੇ ਉੱਤਰ ਭਾਰਤ ਵਿੱਚ ਪੈ ਰਹੀ ਹੈ ਔਰ ਇਸ ਦਾ ਅਸਰ ਭਾਵੇਂ ਸੜਕੀ ਆਵਾਜਾਈ, ਰੇਲ ਹੋਵੇ, ਜਿਹੜੀਆਂ ਉਸ ਤੇ ਪੈ ਰਹੀਆਂ ਨੇ। ਗੁਰਦਰਸ਼ਨ, ਤੁਸੀਂ ਬਣੇ ਰਹਿਣਾ, ਅਸੀਂ ਆਪਣੇ ਸਹਿਯੋਗੀ ਆਕਾਸ਼ ਕੋਲ ਵੀ ਚੱਲਾਂਗੇ, ਉਹਨਾਂ ਕੋਲ ਜਾਣਕਾਰੀ ਲੈਣਾ ਕਿ ਦਿੱਲੀ ਦੇ ਵਿੱਚ ਇਸ ਵੇਲੇ ਕੀ ਸੂਰਤ ਹਾਲ ਨੇ। ਆਕਾਸ਼, ਇਸ ਵੇਲੇ ਅਸੀਂ ਦੇਖ ਰਹੇ ਹਾਂ ਪੂਰਾ ਉੱਤਰ ਭਾਰਤ ਠੰਡ ਦੀ ਚਪੇਟ ਵਿੱਚ ਹੈ, ਲੇਕਿਨ ਦਿੱਲੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਭਾਵੇਂ ਸੜਕੀ ਹੋਵੇ, ਰੇਲ ਆਵਾਜਾਈ ਔਰ ਖਾਸ ਤੌਰ ਤੇ ਹਵਾਈ ਉਡਾਨਾਂ ਤੇ ਬੜਾ ਵੱਡਾ ਅਸਰ ਪੈ ਰਿਹਾ, ਜਿਸ ਨਾਲ ਹਵਾਈ ਸੇਵਾਵਾਂ, ਕਿਉਂਕਿ ਕਈ ਜਗ੍ਹਾ ਫਲਾਈਟਸ ਰੱਦ ਹੋਈਆਂ ਨੇ, ਦੇਰੀ ਨਾਲ ਚੱਲ ਰਹੀਆਂ ਨੇ।
ਜੀ ਬਿਲਕੁਲ ਰਾਧਾ, ਤੁਸੀਂ ਸਹੀ ਕਹਿ ਰਹੇ ਹੋ। ਨਾਰਥਰਨ ਇੰਡੀਆ ਦੇ ਵਿੱਚ ਲਗਾਤਾਰ ਠੰਡ ਦਾ ਜੋ ਪ੍ਰਕੋਪ ਹੈ ਉਹ ਜਾਰੀ ਹੈ ਤੇ ਸੰਘਣੀ ਧੁੰਦ ਪੈ ਰਹੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿੱਲੀ ਦੇ ਵੈਦਰ ਡਿਪਾਰਟਮੈਂਟ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਉਹ ਦੇ ਦਿੰਦਾ ਕਿ ਦਿੱਲੀ ਦੇ ਸਫਦਰਗੰਜ ਵਿੱਚ ਅੱਜ ਸਵੇਰੇ 4 ਡਿਗਰੀ ਸੈਲਸੀਅਸ ਜੋ ਹੈ ਟੈਂਪਰੇਚਰ ਦਰਜ ਹੋਇਆ ਤੇ ਨਾਲ ਦੀ ਨਾਲ ਪਾਲਮ ਦੇ ਵਿੱਚ 7 ਡਿਗਰੀ ਟੈਂਪਰੇਚਰ ਸੀ। ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਦਿੱਲੀ ਦੇ ਓਖਲਾ ਦੀਆਂ ਨੇ, ਜਿੱਥੇ ਕਿ ਸੰਘਣੀ ਧੁੰਦ ਪੈ ਰਹੀ ਹੈ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਭਾਰੀ ਮੁਸ਼ਕਿਲ ਹੋ ਰਹੀ ਹੈ ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਵਾਜਾਈ ਕਰ ਰਹੇ ਨੇ। ਤੇ ਤੁਹਾਨੂੰ ਮੈਂ ਏਅਰਪੋਰਟ ਦਾ ਦੱਸ ਦਿੰਨਾ ਕਿ
ਸੋ ਇਹ ਤਸਵੀਰਾਂ ਅਸੀਂ ਸ਼ਾਇਦ ਸੰਪਰਕ ਟੁੱਟ ਗਿਆ, ਲੇਕਿਨ ਇਹ ਸੰਘਣੀ ਧੁੰਦ ਕਰਕੇ ਕਿਸ ਤਰ੍ਹਾਂ ਦੇ ਨਾਲ ਜ਼ਿੰਦਗੀ ਦੀ ਰਫ਼ਤਾਰ ਤੇ ਇੱਥੇ ਬ੍ਰੇਕ ਹੈ। ਉਹ ਤਮਾਮ ਮੁਸਾਫਿਰ ਜਿਹੜੇ ਕਿ ਰੇਲਾਂ ਦਾ ਇੰਤਜ਼ਾਰ ਕਰ ਰਹੇ ਨੇ, ਫਲਾਈਟਸ ਦਾ ਇੰਤਜ਼ਾਰ ਕਰ ਰਹੇ ਨੇ ਔਰ ਕਿਸ ਕਦਰ ਉਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਹੈ, ਕਿਉਂਕਿ ਜਿਹੜੀਆਂ ਭਾਵੇਂ ਉਹ ਟ੍ਰੇਨਸ ਹੋਣ ਜਾਂ ਫਲਾਈਟਸ ਹੋਣ, ਉਹ ਦੇਰੀ ਨਾਲ ਚੱਲ ਰਹੀਆਂ ਨੇ, ਉਡਾਨ ਨਹੀਂ ਭਰ ਪਾ ਰਹੀਆਂ ਨੇ। ਔਰ ਆਕਾਸ਼ ਕੋਲ ਇੱਕ ਵਾਰ ਫਿਰ ਚੱਲਦੇ ਹਾਂ। ਆਕਾਸ਼, ਇਸ ਵੇਲੇ ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਵਿਜ਼ਿਬਿਲਟੀ ਬਹੁਤ ਘੱਟੀ ਹੈ ਔਰ ਅਸਰ ਇਹ ਪੈ ਰਿਹਾ ਹੈ ਕਿ ਜਿਹੜੀਆਂ ਫਲਾਈਟਸ ਨੇ ਉਹ ਇੰਨੀ ਦੇਰੀ ਨਾਲ ਚੱਲ ਰਹੀਆਂ ਨੇ ਕਿ ਜਿਹੜੇ ਮੁਸਾਫਿਰ ਨੇ ਉਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ ਇਸ ਵੇਲੇ।
ਜੀ ਲਗਾਤਾਰ ਮੁਸਾਫਿਰ ਜੋ ਨੇ ਪ੍ਰਭਾਵਿਤ ਹੋ ਰਹੇ ਨੇ। ਉਹਨਾਂ ਨੇ ਜੋ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਮੁਸਾਫਰਾਂ ਨੇ, ਉਹਨਾਂ ਦਾ ਕਹਿਣਾ ਹੈ ਕਿ ਘੱਟੋ ਘੱਟ ਕਈ ਵਾਰੀ ਤਾਂ ਕਾਫੀ ਠੰਡਾ ਦਿਨ ਮੰਨਿਆ ਗਿਆ ਹੈ। ਤਾਂ ਪੰਜਾਬ ਦੇ ਨਾਲ ਨਾਲ ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ, ਇੱਥੇ ਕਈਆਂ ਜਗ੍ਹਾ ਤੇ 0 ਡਿਗਰੀ ਟੈਂਪਰੇਚਰ ਵੀ ਦਰਜ ਕੀਤਾ ਗਿਆ। ਹਾਲਾਂਕਿ ਅੱਜ ਜੋ ਥੋੜੀ ਧੁੰਦ ਹੁਣ ਘਟ ਰਹੀ ਹੈ, ਪਰ ਸਵੇਰ ਦੇ ਟਾਈਮ ਸੰਘਣੀ ਧੁੰਦ ਸੀ ਤੇ ਆਉਣ ਜਾਣ ਵਿੱਚ ਲੋਕਾਂ ਨੂੰ ਕਾਫੀ ਮੁਸੀਬਤ ਆ ਰਹੀ ਸੀ। ਹਜੇ ਵੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਠੰਡ ਠੰਡ ਹੈ ਜੋ ਹਜੇ ਜਾਰੀ ਹੈ ਔਰ ਲੋਕ ਜੋ ਆਉਣ ਜਾਣ ਕਰ ਰਹੇ ਨੇ, ਉਹ ਆਪਣੀਆਂ ਗੱਡੀ ਦੀਆਂ ਲਾਈਟਾਂ ਚਲਾ ਕੇ ਆਉਣ ਜਾਣ ਕਰ ਰਹੇ ਨੇ। ਤਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਸਵੀਰਾਂ ਓਖਲਾ ਤੋਂ। ਇਸ ਵਕਤ ਜੋ ਅਸੀਂ ਓਖਲਾ ਦਿੱਲੀ ਦੇ ਵਿੱਚ ਮੌਜੂਦ ਹਾਂ ਤੇ ਲੋਕਾਂ ਨੂੰ ਭਾਰੀ ਮੁਸ਼ਕਿਲ ਆ ਰਹੀ ਹੈ ਸੰਘਣੀ ਧੁੰਦ ਦੇ ਕਾਰਨ।
ਜੀ
ਅਸੀਂ ਪੀਟੀਸੀ ਦੇ ਰਾਹੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਰਾਮਦਾਈ ਨਾਲ ਆਪਣਾ ਸਫ਼ਰ ਕਰੋ ਤਾਂ ਕਿ ਕੋਈ ਵੀ ਦੁਰਘਟਨਾ ਹੋਣ ਤੋਂ ਤੁਸੀਂ ਆਪਣੇ ਆਪ ਨੂੰ ਬਚਾ ਸਕੋ। ਜੀ।
ਜੀ ਬਿਲਕੁਲ। ਔਰ ਸਾਡੇ ਨਾਲ ਮਨੀਸ਼ ਵੀ ਬਠਿੰਡਾ ਤੋਂ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਕੋਲ ਵੀ ਚਲਦੇ ਆ। ਮਨੀਸ਼, ਇੱਥੇ ਕੀ ਕੁਝ ਤਸਵੀਰ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਪੂਰਾ ਉੱਤਰ ਭਾਰਤ, ਪੰਜਾਬ ਇਸ ਵੇਲੇ ਜਿਸ ਨਾਲ ਠੰਡ ਦੀ ਚਪੇਟ ਵਿੱਚ ਹੈ, ਲੇਕਿਨ ਸਭ ਤੋਂ ਵੱਡੀ ਮੁਸ਼ਕਿਲ ਇਹ ਜਿਹੜਾ ਕੋਹਰਾ ਛਾਇਆ ਹੋਇਆ ਹੈ ਉਹ ਖੜੀ ਕਰ ਰਿਹਾ ਹੈ।
ਬਿਲਕੁਲ ਅਜਿਹਾ ਹੀ ਮਾਹੌਲ ਬਠਿੰਡਾ ਦਾ ਹੈਗਾ। ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਵਿੱਚ ਵੀ ਲਗਾਤਾਰ ਕੋਹਰਾ ਬਰਸ ਰਿਹਾ, ਠੰਡ ਬਰਸ ਰਹੀ ਹੈ, ਉਹਦੇ ਨਾਲ ਨਾਲ ਧੁੰਦ ਦਾ ਭਾਰੀ ਕਹਿਰ ਆ ਜਿਹੜਾ ਉਹ ਵੀ ਦੇਖਣ ਨੂੰ ਮਿਲ ਰਿਹਾ। ਅਸੀਂ ਇਸ ਵਕਤ ਬਠਿੰਡਾ 'ਚ ਖੜੇ ਹਾਂ, ਇੱਕ ਵਾਰ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰ ਲਈਏ ਕਿ ਲੋਕ ਨੇ ਜਿਹੜੇ ਆਪਣੇ ਵਾਹਨਾਂ ਨੂੰ ਲਾਈਟਾਂ ਛੱਡ ਕੇ ਚਲਾ ਰਹੇ ਨੇ, ਬੜੇ ਹੀ ਧੀਮੀ ਗਤੀ ਨਾਲ ਜਿਹੜੇ ਵਾਹਨ ਨੇ ਉਹ ਚੱਲ ਰਹੇ ਨੇ। ਬੇਸ਼ੱਕ ਕਿਉਂਕਿ ਜਿਹੜੇ ਰੋਜ਼ਾਨਾ ਕੰਮ ਤੇ ਜਾਣਾ, ਜਿਨ੍ਹਾਂ ਨੇ ਡਿਊਟੀ ਤੇ ਜਾਣਾ, ਜਾਂ ਜਿਸ ਤਰ੍ਹਾਂ ਪਿਛਲੇ ਦਿਨੀ ਭਾਵੇਂ ਕਿ ਪੰਜਾਬ ਸਰਕਾਰ ਨੇ ਸਕੂਲਾਂ ਵਿੱਚ ਛੁੱਟੀਆਂ ਜਿਹੜੀਆਂ ਵਧਾ ਦਿੱਤੀਆਂ ਨੇ, ਪਰ 5ਵੀਂ ਤੋਂ ਲੈ ਕੇ 8ਵੀਂ ਤੱਕ ਦੇ, 10ਵੀਂ ਤੋਂ 12ਵੀਂ ਤੱਕ ਦੇ ਸਕੂਲ ਆ ਜਿਹੜੇ ਉਹ ਲੱਗ ਰਹੇ ਨੇ। ਉਸ ਕਰਕੇ ਬੱਚਿਆਂ ਨੂੰ, ਅਧਿਆਪਕਾਂ ਨੂੰ ਜਾਂ ਹੋਰ ਨੌਕਰੀ ਪੇਸ਼ਾ ਲੋਕ ਨੇ ਜਿਹੜੇ, ਉਹਨਾਂ ਨੂੰ ਆਪਣੇ ਸਮੇਂ ਸਿਰ ਪਹੁੰਚਣ ਤੇ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਵਿਜ਼ੀਬਿਲਟੀ ਬਿਲਕੁਲ ਜ਼ੀਰੋ ਨਜ਼ਰ ਆ ਰਹੀ ਹੈਗੀ ਹੈ। ਲੋਕ ਜਿਹੜੇ ਵਾਹਨ ਨੇ ਉਹ ਆਪਣੀਆਂ ਲਾਈਟਾਂ ਛੱਡ ਕੇ ਬੜੀ ਮੁਸ਼ਕਿਲ ਨਾਲ ਚਲਾ ਰਹੇ ਨੇ। ਜੋ ਸਫ਼ਰ ਨੇ 15 ਮਿੰਟ ਦਾ ਸਫ਼ਰ ਘੰਟੇ ਘੰਟੇ ਵਿੱਚ ਉਹਨਾਂ ਨੂੰ ਤੈਅ ਕਰਨਾ ਪੈ ਰਿਹਾ।
ਜੀ
ਹਾਦਸੇ ਕਿਤੇ ਨਾ ਕਿਤੇ ਵਧਣ ਦਾ ਜਿਹੜਾ ਉਹ ਵੀ ਖਤਰਾ ਬਣਿਆ ਹੋਇਆ, ਪਰ ਕਿਸਾਨਾਂ ਲਈ ਹੈ ਜਿਹੜੀ ਇਹ ਠੰਡ ਕਾਫੀ ਜ਼ਿਆਦਾ ਲਾਹੇਵੰਦ ਸਾਬਤ ਹੋ ਰਹੀ ਹੈ। ਕਿਸਾਨ ਇਸ ਠੰਡ ਨੂੰ ਲਾਹੇਵੰਦ ਦੱਸਦੇ ਨੇ। ਇਸ ਨਾਲ ਕਣਕ ਦੀ ਜਿਹੜੀ ਪੈਦਾਵਾਰ ਹੈ ਇਸ ਵਾਰ ਚੰਗੀ ਹੋਣ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਕਣਕ ਦਾ ਝਾੜ ਆ ਜਿਹੜਾ ਉਹ ਚੰਗਾ ਨਿਕਲਣ ਦੀ ਸੰਭਾਵਨਾ ਹੈਗੀ ਹੈ। ਇਸ ਦੇ ਨਾਲ ਨਾਲ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਪਿਛਲੇ ਆਉਣ ਵਾਲੇ 2-3 ਦਿਨਾਂ ਵਿੱਚ ਇਸੇ ਤਰ੍ਹਾਂ ਠੰਡ ਤੇ ਕੋਹਰਾ ਲਗਾਤਾਰ ਜਾਰੀ ਰਹਿਣ ਦਾ ਅਲਰਟ ਵੀ ਜਾਰੀ ਕੀਤਾ ਹੈਗਾ ਜੀ।
ਜੀ ਜੀ ਮਨੀਸ਼, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਗੁਰਦਰਸ਼ਨ ਔਰ ਆਕਾਸ਼, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਤਸਵੀਰਾਂ ਔਰ ਜਾਣਕਾਰੀ ਲਈ। ਸੋ ਇਹ ਇਸ ਵੇਲੇ ਦੀ ਤਸਵੀਰ ਹੈ ਜਿਹੜਾ ਪੂਰਾ ਉੱਤਰ ਭਾਰਤ ਔਰ ਪੰਜਾਬ ਸਮੇਤ ਜੋ ਕੜਾਕੇ ਦੀ ਠੰਡ ਪੈ ਰਹੀ ਹੈ, ਸੰਘਣੀ ਜਿਹੜੀ ਹੈ ਧੁੰਦ ਦੀ ਚਿੱਟੀ ਚਾਦਰ ਛਾਈ ਹੈ ਔਰ ਉੱਥੇ ਹੀ ਲੋਕਾਂ ਲਈ ਵੱਡੀ ਮੁਸ਼ਕਲਾਂ ਖੜੀ ਕਰ ਰਹੀ ਹੈ, ਕਿਉਂਕਿ ਟ੍ਰੇਨਾਂ ਦੇਰੀ ਨਾਲ ਚੱਲ ਰਹੀਆਂ ਨੇ, ਰੱਦ ਹੋ ਰਹੀਆਂ ਨੇ, ਹਵਾਈ ਸੇਵਾਵਾਂ ਜਿਸ ਤਰ੍ਹਾਂ ਨਾਲ ਤਸਵੀਰਾਂ ਇਹ ਵੀ ਤੁਹਾਨੂੰ ਦਿਖਾਈਆਂ ਨੇ, ਮੁਸਾਫਰਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ, ਕਈ ਕਈ ਘੰਟੇ ਉਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ। ਔਰ ਇਸ ਵਿਚਕਾਰ ਕਈ ਫਸਲਾਂ ਲਈ ਲਾਹੇਵੰਦ ਹੈ, ਲੇਕਿਨ ਕਈ ਫਸਲਾਂ ਲਈ ਇਹ ਜਿਹੜੀ ਕੋਹਰਾ ਪੈ ਰਿਹਾ ਉਹ ਕੋਈ ਜ਼ਿਆਦਾ ਚੰਗਾ ਵੀ ਨਹੀਂ, ਜਿਸ ਨਾਲ ਆਲੂ ਦੀ ਫਸਲ ਦੇ ਲਈ ਇਹ ਕੋਈ ਚੰਗੀ ਨਹੀਂ ਦੱਸੀ ਜਾ ਰਹੀ। ਲੇਕਿਨ ਇਸ ਵਿਚਕਾਰ ਮੌਸਮ ਵਿਭਾਗ ਦਾ ਇਹ ਜ਼ਰੂਰ ਕਹਿਣਾ ਕਿ ਹੱਲੇ ਆਉਣ ਵਾਲੇ ਕੁਝ ਦਿਨ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈ।